ਜਿਹੜਾ ਵਿਦਾਵੇ ਵਾਲਾ ਕਾਗਜ਼ ਹੈ ਨਾ, ਉਹ ਪਾੜ ਦੇਣਾ ਕਰੋ। ਤੇ ਮਹਾਰਾਜ ਜੀ ਕਹਿਣ ਲੱਗੇ ਵੀ ਭਾਈ ਮਹਾਂ ਸਿੰਘਾ, ਅਨੰਦਪੁਰ ਸਾਹਿਬ ਜੀ ਦੇ ਸੁੱਖ ਛੱਡੇ ਨੇ ਤੇ ਸਰਸਾ ਦੀ ਭੇਟ, ਬੇਅੰਤ ਜਿਹੜਾ ਹੈ ਖਜ਼ਾਨਾ ਹੈ, ਬੇਅੰਤ ਜਿਹੜੇ ਗ੍ਰੰਥ ਨੇ ਉਹ ਸਰਸਾ ਦੀ ਭੇਟਾ ਹੋ ਗਏ ਨੇ। ਤੇ ਤੇਰਾ ਜਿਹੜਾ ਪਰ ਵਿਦਾਵੇ ਵਾਲਾ ਕਾਗਜ਼ ਹੈ ਨਾ, ਮਹਾਰਾਜ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਕੱਢ ਕਰਕੇ ਕਿਹਾ ਵੀ ਇਹ ਮੈਂ ਤੇਰਾ ਜਿਹੜਾ ਵਿਦਾਵੇ ਵਾਲਾ ਕਾਗਜ਼ ਹੈ, ਇਹ ਸਾਂਭ ਕੇ ਰੱਖਿਆ ਵੀ ਇੱਕ ਦਿਨ ਗੁਰੂ ਕੇ ਜਿਹੜੇ ਸਿੱਖ ਨੇ ਉਹ ਜ਼ਰੂਰ ਜਿਹੜੀ ਆਪਣੀ ਭੁੱਲ ਕੀਤੀ ਹੋਈ ਹੈ ਉਹ ਬਖਸ਼ਾਉਣਗੇ, ਜਿਹੜਾ ਭੁੱਲ ਨੂੰ ਸੁਧਾਰਨਗੇ। ਇਤਨਾ ਕੁਝ ਮਹਾਂ ਸਿੰਘਾ ਜਿਹੜਾ ਉਹ ਚਲਾ ਗਿਆ, ਧਨ ਵੀ ਚਲਾ ਗਿਆ, ਜਿਹੜੇ ਗ੍ਰੰਥ ਆਦਿ ਹੋਰ ਜਿਹੜਾ ਖਜ਼ਾਨਾ ਆਦਿ ਵੀ ਰੁੜ ਗਿਆ ਹੈ, ਪਰ ਤੇਰਾ ਵਿਦਾਵੇ ਵਾਲਾ ਕਾਗਜ਼ ਇਹ ਸਾਂਭ ਕੇ ਰੱਖਿਆ ਹੈ। ਜਦੋਂ ਭਾਈ ਮਹਾਂ ਸਿੰਘ ਜੀ ਨੇ ਕਿਹਾ ਵੀ ਸਤਿਗੁਰੂ ਜੀ ਜੇ ਪ੍ਰਸੰਨ ਹੋਏ ਹੋ ਤੇ ਆਪ ਜੀ ਕਿਰਪਾ ਕਰਕੇ ਵਿਦਾਵੇ ਵਾਲਾ ਜਿਹੜਾ ਕਾਗਜ਼ ਹੈ ਨਾ, ਉਹ ਪਾੜ ਦਿਓ। ਮਹਾਰਾਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ ਵੀ ਤੈਨੂੰ ਦੂਜਿਆਂ ਦੇ ਨਾਲ ਕੀ ਹੈ, ਤੂੰ ਜਿਹੜਾ ਆਪਣੀ ਮੁਕਤੀ ਕਰਾ ਲੈ। ਪਰ ਭਾਈ ਮਹਾਂ ਸਾਹਿਬ ਜੀ ਨੇ ਬੇਨਤੀ ਕੀਤੀ ਵੀ ਸਤਿਗੁਰੂ ਜੀ ਮਹਾਰਾਜ ਜੀ ਕਿਰਪਾ ਕਰਕੇ ਸਾਰਿਆਂ ਨੂੰ ਬਖਸ਼ ਲਵੋ। ਇਹ ਸਾਡੇ ਵਰਗਾ ਸੁਭਾਅ ਹੁੰਦਾ ਨਾ ਤੇ ਕਹਿ ਦੇਣਾ ਸੀ ਕੋਈ ਗੱਲ ਨਹੀਂ ਮਹਾਰਾਜ ਜੀ, ਸਾਨੂੰ ਜਿਹੜਾ ਬਖਸ਼ ਦਿਓ, ਦੂਸਰਿਆਂ ਦਾ ਕੋਈ ਨਹੀਂ। ਪਰ ਜੋ ਮਹਾਰਾਜ ਜੀ ਦਾ ਸਿਧਾਂਤ ਹੈ ਨਾ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਮਹਾਰਾਜ ਜੀ ਉਹਨਾਂ ਨੂੰ ਦੂਸਰਿਆਂ ਨੂੰ ਵੀ ਨਾਲ ਬਖਸ਼ਣਾ ਕਰੋ, ਕਿਰਪਾ ਕਰੋ ਸਾਡੇ ਸਾਰਿਆਂ ਤੇ।
ਤੇਰੇ ਭਾਣੇ ਸਰਬੱਤ ਦਾ ਭਲਾ।
ਜਦੋਂ ਮਹਾਰਾਜ ਜੀ ਨੂੰ ਕਿਹਾ ਵੀ ਸਾਰਿਆਂ ਨੂੰ ਬਖਸ਼ ਲੈਣਾ ਕਰੋ, ਤੇ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਜਿਹੜਾ ਵਿਦਾਵੇ ਵਾਲਾ ਕਾਗਜ਼ ਹੈ ਨਾ, ਉਹ ਪਾੜ ਕੇ ਜਿਹੜੀ ਟੁੱਟੀ ਹੈ।